ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਵਿਚਾਰ ਕਰਾਂਗੇ ਉਦਾਸੀ ਮੱਤ ਤੇ ਵੀ ਜੋ ਗੁਰਬਾਣੀ ਦੇ ਵਿੱਚ ਜੇ ਆਪਾਂ ਆਦਿ ਗ੍ਰੰਥ ਸਾਹਿਬ ਨੂੰ ਲੈ ਲਈਏ ਜਾਂ ਦਸਮ ਗ੍ਰੰਥ ਸਾਹਿਬ ਨੂੰ ਲੈ ਲਈਏ, ਉੱਥੇ ਸਾਨੂੰ ਤਿੰਨ ਪ੍ਰਕਾਰ ਦਾ ਪ੍ਰਮਾਣ ਮਿਲਦੇ ਆ। ਵੈਸੇ ਆਦਿ 'ਚੋਂ ਤਾਂ ਦੋ ਪ੍ਰਕਾਰ ਦੇ ਪ੍ਰਮਾਣ ਮਿਲਦੇ ਆ। ਤੀਸਰਾ ਪ੍ਰਮਾਣ ਸਾਨੂੰ ਜਿਹੜਾ ਸੱਚਖੰਡ ਵਾਲਿਆਂ, ਉਹ ਹਮੇਸ਼ਾ ਵਾਸਤੇ ਉਦਾਸ ਨੇ। ਇੱਕ ਤਾਂ ਉਦਾਸੀ ਬਾਹਰ ਭੇਖ ਵਾਲਾ ਉਦਾਸੀ ਆ, ਇੱਕ ਗੁਰਮੁਖ ਹੈ ਜਿਹੜਾ ਮਾਇਆ ਦੇ ਵਿੱਚ ਹੀ ਉਦਾਸ ਹੈ। ਜਿਹੜਾ ਗੁਰਮੁਖ ਹੈ, ਉਦਾਸੀ ਇੱਕ ਅਵਸਥਾ ਦਾ ਨਾਮ ਹੈ, ਜਦੋਂ ਮਨ ਮਾਇਆ 'ਚ ਉਦਾਸ ਹੋ ਗਿਆ। ਇੱਕ ਤਾਂ ਮਨਮੁਖ ਹੈ, ਮਨਮੁਖ ਮੋਹ ਵਿਆਪਿਆ ਬੈਰਾਗ ਉਦਾਸੀ ਨਾ ਹੋਈ। ਉਹ ਕਹਾਉਂਦਾ ਤਾਂ ਉਦਾਸੀ ਆਪਦੇ ਆਪ ਨੂੰ ਹੈ, ਮਨ ਵੱਲ ਮੁਖ ਆ, ਉਹ ਮੋਹ ਕਰਕੇ ਫਸਿਆ ਹੋਇਆ। ਇੱਕ ਤਾਂ ਉਹ ਉਦਾਸੀ ਆ ਜੋ ਬਾਹਰ ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਇੱਕ ਹੁਣ ਤਿੰਨ ਪ੍ਰਕਾਰ ਦਾ ਹੋ ਗਿਆ। ਇੱਕ ਤਾਂ ਹਮੇਸ਼ਾ ਵਾਸਤੇ ਉਹ ਤਾਂ ਚੌਥੇ ਲੋਕ ਵਾਲਾ ਤਾਂ ਤਿੰਨ ਲੋਕ ਤੋਂ ਉਦਾਸ ਹੀ ਹੈ। ਇੱਕ ਗੁਰਮੁਖ ਹੋ ਗਿਆ ਜਿਹੜਾ ਆਪਣੇ ਮਤਲਬ ਗ੍ਰਹਿ ਆਪਣੇ ਧਨ ਗ੍ਰਹਿ ਉਦਾਸੀ ਗੁਰਮੁਖ, ਗੁਰਮੁਖ ਕੀਮਤ ਪਾਏ ਜੀਉ। ਉਹ ਗੁਰਮੁਖ ਗੁਰੂ ਵੱਲ ਮੁਖ ਕਰਕੇ ਉਹਦੀ ਮੱਤ ਨੂੰ ਪਾਉਂਦਾ ਹੈ ਜੋ ਉਹ ਗ੍ਰਹਿ ਆਪਣੇ ਘਰ ਦੇ ਵਿੱਚ ਰਹਿੰਦਾ ਹੋਈ ਉਦਾਸ ਹੈ। ਕੌਣ ਸੁਗਿਰੀ ਕੌਣ ਉਦਾਸੀ, ਕੌਣ ਸੋ ਕੀਮਤ ਪਾਏ ਜੀਉ। ਧੰਨ ਗਿਰੀ ਉਦਾਸੀ ਗੁਰਮੁਖ, ਗੁਰਮੁਖੀ ਕੀਮਤ ਪਾਏ ਜੀਉ। ਸਹਜੇ ਗ੍ਰਹਿ ਮੈਂ ਸਹਿਜ ਉਦਾਸੀ। ਹੁਣ ਸਹਿਜ ਤਾਂ ਫਿਰ ਇੱਕ ਅਵਸਥਾ ਗਈ। ਹੁਣ ਸਹਿਜ ਅਵਸਥਾ ਦੇ ਵਿੱਚ ਜਾ ਕੇ ਉਦਾਸੀ ਹੋਇਆ ਜਾਂਦਾ ਗੁਰਬਾਣੀ ਅਨੁਸਾਰ। ਸਹਿਜੇ ਦੁਬਿਧਾ ਤਨ ਕੀ ਨਾਸੀ, ਜਾਂ ਕੇ ਸਹਿਜ ਮਨ ਭਇਆ ਆਨੰਦ। ਕਹਿੰਦੇ ਹੁਣ ਸਹਿਜ ਪਹਿਲਾਂ ਤੁਹਾਨੂੰ ਸੁੰਨ ਹੋਣਾ ਪੈਣਾ, ਜ਼ੀਰੋ ਸੁੰਨ ਸਮਾਧ, ਫੇਰ ਸਹਿਜ ਸਮਾਧ। ਹੁਣ ਸੁੰਨ ਗਈ ਆ, ਨਿਊਟਰਲ ਗੇਅਰ ਹੈ, ਸੁੰਨੇ ਜ਼ੀਰੋ, ਜਿੱਥੇ ਕੋਈ ਇੱਛਾ ਹੈ ਹੀ ਨਹੀਂ, ਜਿੱਥੇ 6 ਘਰਾਂ ਦੇ ਉੱਤੇ ਪਕੜ ਹੈ, 6 ਮਤਲਬ 6 ਘਰ 6 ਗੁਰ 6 ਉਪਦੇਸ਼, ਉਹ ਉੱਥੇ ਪਕੜ ਹੈ ਉਹਦੀ।
ਦੁਬਿਧਾ ਉਸੇ ਦੀ ਜੋ ਤਨ ਕੀ ਨਾਸੀ, ਸਹਿਜੇ ਦੁਬਿਧਾ ਤਨ ਕੀ ਨਾਸੀ। ਤਨ ਕੀ ਉਹਦੀ ਬੁੱਧੀ ਆ। ਹੁਣ ਇੱਥੇ ਤਨ ਸਰੀਰ ਕਿਉਂ ਸਰੀਰ ਤਾਂ ਹਜੇ ਹੈ ਨਾ, ਉੱਥੇ ਤਨ ਕੀ ਨਾਸੀ ਆਇਆ ਹੈ। ਦੁਬਿਧਾ ਤਨ ਕੀ ਨਾਸੀ, ਅਕਲ ਹੈ, ਬੁੱਧੀ ਆ ਤਨ। ਮਨ ਸੇ ਤਨ ਤੇਜ ਚਲੇ ਜਗ ਮਾਤ। ਜਾਂ ਕੇ ਸਹਿਜ ਮਨ ਭਇਆ ਆਨੰਦ। ਸਹਿਜ ਦੇ ਵਿੱਚ, ਸਹਿਜ ਅਵਸਥਾ ਦੇ ਵਿੱਚ ਜਦੋਂ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਹਿਜ ਮਿਲਿਓ ਪਾਰ ਬ੍ਰਹਮ ਸੰਗ, ਸਹਿਜੇ ਗ੍ਰਹਿ ਮੈਂ ਸਹਿਜ ਉਦਾਸੀ। ਸਹਿਜੀ ਉਦਾਸੀ, ਉਸ ਘਰ ਦੇ ਵਿੱਚ ਜਾ ਕੇ ਉਦਾਸ ਹੋਣਾ ਨੇ, ਸਹਿਜ ਦੇ ਘਰ ਦੇ ਵਿੱਚ। ਇੱਕ ਗੁਰਬਾਣੀ ਧਨ ਗ੍ਰਹਿ, ਮਤਲਬ ਆਪਣੇ ਗ੍ਰਹਿ ਕੀ ਹੈ? ਇੱਕ ਤਾਂ ਇੱਟਾਂ ਰੋੜਿਆਂ ਵਾਲਾ ਦਾ ਘਰ ਹੁੰਦਾ ਬਾਹਰ, ਇੱਕ ਸਾਡਾ ਸਰੀਰ ਘਰ। ਸਰੀਰ ਦੇ ਵਿੱਚ ਰਹਿੰਦੇ ਰਹਿੰਦੇ ਮਨ ਹੀ ਮਾਹੇ ਉਦਾਸੀ, ਬਨ ਸੇ ਸਦਨ ਸਭੇ ਕਰ ਸਮਝੋ। ਉਹ ਕਹਿੰਦੇ ਘਰ ਨੂੰ ਹੀ ਜੰਗਲ ਮੰਨ ਲੈ, ਜਿਵੇਂ ਸਾਨੂੰ ਦਸਵੇਂ ਪਾਤਸ਼ਾਹ ਨੇ ਸਿਖਾਇਆ। ਉਦਾਸੀ ਮੱਤ ਤਾਂ ਉਦੋਂ ਪਹਿਲਾਂ ਪ੍ਰਚਲਿਤ ਸੀਗੀ। ਕਈ ਕੋਟ ਬਣ ਬ੍ਰਹਮੇ ਉਦਾਸੀ, ਹੁਣ ਕਈ ਕਰੋੜ ਨੇ ਜਿਹੜੇ, ਕਈ ਕੋਟ ਤਪੀਸਰ ਹੋਤੇ, ਕਈ ਕੋਟ ਆਤਮ ਧਿਆਨ ਧਾਰੇ, ਕਈ ਕਰੋੜੀ ਮਤਲਬ ਆਤਮ ਧਿਆਨ ਧਾਰ ਰਹੇ ਨੇ, ਕਈ ਕੋਟ ਕਵੀ ਕਾਵਿ ਵਿਚਾਰੇ। ਹੁਣ ਕਈ ਕਰੋੜੇ ਕਵੀ ਨੇ ਜੋ ਵਿਚਾਰ ਕਰ ਰਹੇ ਨੇ। ਕਈ ਕੋਟ ਨਵਤਨ ਨਾਮ ਧਿਆਵੇ, ਜਿਹੜੇ ਤੇਰੇ ਨਾਮ ਨਵ ਤਨ ਨਵ ਤਨ ਨਿਤ ਨਵਾਂ ਮਤਲਬ ਪੱਖ ਤੋਂ ਵਿਚਾਰ ਕੇ ਦੇਖਦੇ ਨੇ। ਕਈ ਕੋਟ ਤੀਰਥ ਵਾਸੀ, ਤੀਰਥਾਂ ਦੇ ਵੀ ਵਾਸ ਕਰਦੇ ਆ। ਹੁਣ ਕੁੰਭ ਦਾ ਮੇਲਾ ਲੰਘ ਕੇ ਗਿਆ, ਉਹ ਜ਼ਿਆਦਾ ਮਤਲਬ ਜਿਹੜੇ ਅਘੋਰ, ਮਤਲਬ ਅਘੋਰ ਅਸਲ ਦੇ ਵਿੱਚ ਹੋਰ ਆ ਨਾ, ਘੋਰ ਤਾਂ ਦੂਰ ਕਰਨਾ, ਗਿਆਨ ਅੰਧੇਰ, ਉਹ ਅਗਿਆਨਤਾ ਜੋ ਉਹ ਅਘੋਰੀ ਆ ਨਾ, ਮਨ ਅਘੋਰੀ ਆ, ਮਤਲਬ ਇਹ ਘੋਰੀ ਆ ਮਨ, ਅਘੋਰੀ ਹੋਣਾ ਇਹਨੇ ਮਤਲਬ ਚਾਨਣ ਜਿੱਥੇ ਪ੍ਰਕਾਸ਼ ਪ੍ਰਚੰਡ ਹੋ ਗਿਆ ਨਾ, ਪ੍ਰਚੰਡ ਗਿਆਨ ਹੋ ਗਿਆ, ਪ੍ਰਚੰਡ ਪ੍ਰਕਾਸ਼ ਹੋ ਗਿਆ, ਫੇਰ ਘੋਰ ਅੰਧੇਰ ਨਾਸ ਹੋ ਜਾਣਾ, ਅਗਿਆਨ ਅੰਧੇਰ ਦਾ ਨਾਸ ਹੋ ਜਾਣਾ। ਹੁਣ ਇਹ ਤਾਂ ਬਾਹਰ ਜੇ ਅਸੀਂ ਬਾਹਰ ਲਾਈਏ, ਬਾਹਰ ਤਾਂ ਇੱਕ ਮਤਲਬ ਵੇਸ ਆ ਜਿਹੜਾ, ਵੇਸ ਹੁੰਦਾ ਕਿ ਬਾਹਰੋਂ ਭੇਖ ਬਣਾ ਲਿਆ ਉਦਾਸੀ ਹੋਣ ਦਾ। ਇਹ ਤਾਂ ਇੱਕ ਅਵਸਥਾ ਆ ਗਈ, ਸੰਨਿਆਸੀ, ਉਦਾਸੀ, ਬੈਰਾਗੀ। ਕਿਉਂਕਿ ਜੋ ਸੰਨਿਆਸੀ ਆ ਨਾ, ਜਿਹਦੀ ਆਸਾਵਾਂ ਸੁੰਨ ਹੋ ਗਈਆਂ, ਕੋਈ ਮਨ ਮਾਇਆ ਦੇ ਵਿੱਚ ਉਦਾਸ ਆ, ਉਹੀ ਸੰਨਿਆਸੀ, ਉਹੀ ਸੁੰਨ ਸਮਾਧ। ਪਹਿਲਾਂ ਸੁੰਨ ਸਮਾਧ ਗੂੰਗੇ ਵਾਲੀ ਅਵਸਥਾ ਹੈ। ਇਸ ਤਰ੍ਹਾਂ ਸਾਨੂੰ ਗੁਰਬਾਣੀ ਆ ਜੋ ਇਸ ਲੈ ਹੁਣ ਗੁਰਬਾਣੀ 'ਚ ਤਾਂ ਇੱਥੇ ਇਸ ਧਨ ਕਾਰਨ ਸਿਵ ਸੰਕਦਾਇਕ ਖੋਜਤ ਭਏ ਉਦਾਸੀ। ਹੁਣ ਧਨ ਕਿਹੜਾ? ਹੁਣ ਜਿਹੜੇ ਬਾਹਰ ਉਦਾਸੀ ਨੇ ਤਾਂ ਬਾਹਰਲੇ ਧਨ ਨੂੰ ਧਨ ਮੰਨਦੇ ਨੇ, ਕਰੰਸੀ ਨੂੰ, ਪੈਸੇ ਨੂੰ, ਕਿਉਂਕਿ ਉਦਾਸੀਆਂ ਦਾ ਵਿਸ਼ਾ ਨਹੀਂ ਹੈਗਾ ਗਿਆਨ। ਇਹ ਤਾਂ ਸਮਾਧੀ ਲਾਉਂਦੇ ਹੁੰਦੇ ਨੇ, ਜਿਹਨੇ ਦਾ 5-10 ਵਿੱਚ ਤਾਂ ਹੁਣ ਚਿਲਮਾਂ ਪੀ ਲਈਆਂ, ਉਹ ਆਪਦਾ ਅਲ ਪਲ ਖਾਈ ਸਿਰ ਸਾਈਂ ਪਾਈ ਮੂਰਖਾਂ ਦੇ ਪੱਤ ਗਵਾਈ, ਉਹ ਵੀ ਹੈਗੇ ਨੇ। ਮਤਲਬ ਇਹਨਾਂ 'ਚ ਕਾਫੀ ਕੈਟਾਗਰੀਆਂ ਨੇ। ਹੁਣ ਉਦਾਸ ਤੋਂ ਬਾਅਦ ਇੱਕ ਗਾਹਾਂ ਦਾਸ ਬਣਨਾ ਹੈ, ਦਾਸ ਮੋਕੋ ਦਾਸ ਤਵਨ ਕਾ ਜਨ, ਉਹ ਵੀ ਆਊਗੀ ਪੰਕਤੀ, ਤੁਹਾਨੂੰ ਦੱਸਾਂਗੇ ਗੁਰਬਾਣੀ 'ਚ। ਹਮਰਾ ਧਨ ਮਾਧੋ ਗੋਬਿੰਦ, ਉਹ ਜਿਹੜੇ ਧਨ ਦੀ ਗੱਲ ਕਰਦੇ ਸੀ ਅਸੀਂ, ਇਸ ਧਨ ਕਾਰਨ ਸਿਵ ਸੰਕਾਦਾਇਕ ਖੋਜਤ ਭਇ ਉਦਾਸੀ। ਸਿਵ ਸੰਕਦਾਇਕ, ਸੰਕਾਦਿਕ, ਸੰਕਾਦਿਕ, ਇਹ ਮਤਲਬ ਖੋਜਦੇ, ਇਹ ਵੀ ਜੇ ਕੋਈ ਗੁਰਮੁਖ ਖੋਜਦੇ ਰਹੇ ਨੇ ਵੀ ਜੇ ਕੋਈ ਗੁਰਮੁਖ ਮਿਲ ਜੇ ਜਿਹਦਾ ਮਨ ਮਾਇਆ 'ਚੋਂ ਉਦਾਸ ਹੋਵੇ, ਜੇ ਕੋਈ ਮਿਲ ਜੇ ਇਹੋ ਜਿਹਾ ਉਹਨੂੰ, ਉਹ ਜਿਹੜੇ ਸ਼ਿਵ ਸ਼ਿਵ ਕਰਕੇ ਜਪਣ ਵਾਲੇ ਸੀ ਨਾ, ਇਹਦਾ ਦੱਤਾਤਰੇਆ ਤੋਂ ਮੱਤ ਸ਼ੁਰੂ ਹੋਈ ਸੀ। ਜੇ ਅਸੀਂ ਸੰਨਿਆਸੀਆਂ ਦਾ, ਉਹਨੇ 24 ਗੁਰੂ ਧਾਰਨ ਕਰੇ ਸੀਗੇ, ਮਾਇਆ 'ਚ ਹੀ ਕਰੇ ਸੀ ਉਹ। ਮਤਲਬ ਜਿਵੇਂ ਸ਼ਿਕਾਰੀ ਨੂੰ ਵੀ ਗੁਰੂ ਧਾਰਨ ਕਰਿਆ ਉਹਨੇ, ਮੱਕੜੀ ਨੂੰ ਵੀ ਕਰਿਆ, ਬਿੱਲੇ ਨੂੰ ਵੀ ਕਰਿਆ, ਅਤੇ ਐਂਡ ਦੇ ਵਿੱਚ ਜਿਹੜੇ ਲਾਸਟ 23ਵਾਂ 24ਵਾਂ ਗੁਰੂ, ਫੇਰ ਉਹਨੇ ਆਪਣੇ ਆਤਮ ਮੂਲ ਨੂੰ ਹੀ ਗੁਰੂ ਮੰਨਿਆ, ਜੋ ਵਿਓਮ ਬਾਣੀ ਹੈ। ਵਿਓਮ ਬਾਣੀ ਦੇ ਅਨੁਸਾਰ ਚੱਲਿਆ। ਸੰਨਿਆਸ ਉੱਥੋਂ ਪ੍ਰਚਲਿਤ ਹੋਈ ਸੀ, ਕਿਉਂਕਿ ਉਹਦੇ ਨਾਲ ਜਦੋਂ ਸਾਧੂਆਂ ਦਾ ਚੱਲਦਾ ਸੀਗਾ ਕਾਫਲਾ, ਉਹ ਟੋਲੀਆਂ ਚੱਲਦੀਆਂ ਸੀ, ਮਤਲਬ ਉੱਥੋਂ ਫਿਰ ਉਹ ਭੇਖ ਤੱਕ ਸੀਮਤ ਰਹਿ ਗਏ ਦੱਤਾਤਰੇਆ ਦੀ ਜੋ। ਉਹ ਤੋਂ ਬਾਅਦ ਪਾਰਸਨਾਥ ਹੋਇਆ। ਪਾਰਸਨਾਥ ਨੇ ਸਾਰੇ ਰਾਜੇ ਜਿਹੜੇ ਸੰਸਾਰ ਦੇ ਉਹ ਜਿੱਤਣ ਲੱਗ ਗਿਆ ਸੀ। ਫਿਰ ਉਹ ਇੱਕ ਕੋਈ ਬ੍ਰਹਮ ਗਿਆਨੀ ਸੀ, ਜਨਕ ਵਰਗਾ ਹੋਊ ਕੋਈ ਰਾਜਾ, ਉਹਨੇ ਉਹ ਐਸੇ ਚੱਕਰਵਿਊਹ 'ਚ ਪਾਇਆ, ਉਹ ਕਹਿੰਦਾ ਵੀ ਤੇਥੋਂ ਇੱਕ ਰਾਜਾ ਨਹੀਂ ਜਿੱਤਿਆ ਗਿਆ।
ਉਹ ਕਹਿੰਦੇ ਵੀ ਮਸੰਦਰ ਨਾਥ ਵੀ ਮੱਛ ਦੇ ਪੇਟ 'ਚ ਰਹਿੰਦਾ ਹੈ, ਤਾਂ ਮਨ ਸੀ ਹੁਣ। ਹਾਂ, ਹੈ ਤਾਂ ਇਹਦੇ ਨੱਥ ਪਾਈ ਹੋਈ ਹੈ ਨਾ, ਮਨ ਦੇ ਆਪ ਨਾਥ ਨਾਥੀ ਸਭ ਅੰਦਰਲੀ ਨਾਥ ਹੈ ਨਾ, ਨੱਥ ਤਾਂ ਮਨ ਦੇ ਪਾਈ ਹੋਈ ਆ। ਉਹ ਐਸੇ ਘੇਰੇ ਦੇ ਵਿੱਚ ਪਾਇਆ, ਮਤਲਬ ਉਹ ਜਦੋਂ ਆਪਦੇ ਮਨ ਨੂੰ ਜਿੱਤਣ ਦੇ ਵਿੱਚ ਚਲਾਤਾ ਉਹਨੇ, ਫਿਰ ਉਹ ਸਾਰੇ ਰਾਜੇ ਛੱਡਤੇ। ਉਦੋਂ ਬਾਅਦ ਮਤਲਬ ਇਸ ਤਰ੍ਹਾਂ ਉਹ ਜਿਵੇਂ ਜਨਮੇਜਾ ਲਾ ਲਓ ਤੁਸੀਂ, ਉਹ ਪ੍ਰੀਖਸ਼ਤ ਨੇ ਫੜ ਕੇ ਜੋਗੀ ਦੇ ਸਮਾਧੀ ਲਾਈ ਖੜ੍ਹਾ ਸੀ, ਉਹ ਫੜ ਕੇ ਉਹ ਕਹਿੰਦਾ ਵੀ ਹਿਰਨ ਕਿੱਧਰ ਨੂੰ ਗਿਆ, ਕਹਿੰਦਾ ਉਹ ਬੋਲਿਆ ਨਹੀਂ, ਉਹ ਫੜ ਕੇ ਸੱਪ ਉਹਦੇ ਐਂ ਪਾਤਾ। ਅੱਗੇ ਜੀ ਚਲੋ ਇਹਨਾਂ ਦੀ ਤਾਂ ਗੱਲ ਬਣਾਈ ਹੋਈ ਹੈ ਵੀ ਉਹਨੂੰ ਤੱਛਕ, ਉਹ ਤੱਛਕ ਇਹਨਾਂ ਦਾ ਜੋਗੀਆਂ ਦਾ ਸ਼੍ਰੋਮਣੀ ਸੀ, ਅਵਧੂਤ ਸੀਗਾ, ਜਿਹਦੇ ਨਾਲ ਉਹਦਾ ਮਤਲਬ ਉਹਨੂੰ ਮਾਰਤਾ ਸੀ ਉਹਨੇ ਸਰੀਰਕ ਤੌਰ 'ਤੇ। ਫਿਰ ਉਹਨਾਂ ਦਾ ਗਾਹਾਂ ਜਨਮੇਜਾ ਹੋਇਆ, ਗਿਆਨ ਪ੍ਰਭੂ 'ਚ ਦੱਸਿਆ ਹੋਇਆ ਦਸਵੇਂ ਪਾਤਸ਼ਾਹ। ਉਹ ਪਹਿਲਾਂ ਰੁਦਰ ਅਵਤਾਰ 'ਚ ਦੱਸਿਆ ਹੋਇਆ ਦੱਤਾਤਰੇਯ ਵਾਲਾ, ਪਾਰਸਨਾਥ ਵਾਲਾ, ਉਹ 24 ਅਵਤਾਰਾਂ ਦੇ ਵਿੱਚੋਂ ਅਵਤਾਰ ਨੇ ਇਹ। ਉਹ ਪਹਿਲਾਂ ਕੱਛ ਮੱਛ ਚੱਲਦੇ ਨੇ, ਬਰਾ ਨਰ ਨਾਰਾਇਣ। ਉਹ ਸਾਨੂੰ ਸਾਰੇ ਮਤਲਬ ਸਮਝਣਾ ਪਊਗਾ ਇਹ ਵਿਸ਼ਾ ਪਿੱਛੋਂ ਲੈ ਕੇ ਵੀ ਕਿੱਥੋਂ ਮਤਲਬ ਚੱਲੀ ਗੱਲ ਇਹ। ਇਸ ਤਰ੍ਹਾਂ ਮਤਲਬ ਚੱਲਦੀ ਚੱਲਦੀ ਗੱਲ ਇਹ ਹੁਣ ਜਿਹੜੀ ਆਪਾਂ ਪਾਰਸਨਾਥ ਦੀ ਕਰਦੇ ਸੀਗੇ, ਉੱਥੋਂ ਮਤਲਬ ਇਹ ਸ਼ਿਵ ਸ਼ਿਵ ਕਹਿ ਕੇ ਤੇ ਆਉਣ ਲੱਗ ਗਏ। ਫਿਰ ਇਹ ਮਤਲਬ ਪ੍ਰਚਲਿਤ ਉਹਦੇ ਵਿੱਚੋਂ ਹੁਣ ਜਿਹੜੇ ਬ੍ਰਹਮ ਗਿਆਨੀ ਸੀ, ਬ੍ਰਹਮਾ ਜਿਵੇਂ ਹੁਣ ਆਪਾਂ ਕਹਿੰਦੇ ਹਾਂ, ਉਹ ਜਿਹੜੇ ਜਿੰਨੇ ਨਾਰਦ ਦੇ, ਨਾਰਦ ਤਿੰਨ ਲੋਕਾਂ ਦੇ ਵਿੱਚ ਹੈ ਨਾ, ਮੁਕਤ ਤਾਂ ਉਹੀ ਮੁਕਤੀਦਾਇਕ ਤਾਂ ਨਾਦ ਆ ਨਾ, ਨਾਦ ਨੂੰ ਹੀ ਕਹਿੰਦੇ ਨੇ ਨਾਰਦ, ਜਿਹਦਾ ਬਚਨ ਰੱਦ ਨਹੀਂ ਕੀਤੇ ਜਾ ਸਕਦੇ, ਨਾਰਦ ਬਚਨ ਵਿਆਸ ਕਹਤੇ। ਇਸ ਤਰ੍ਹਾਂ ਮਤਲਬ ਇਹ ਮੱਤ ਉੱਥੋਂ ਪ੍ਰਚਲਿਤ ਹੁੰਦੇ ਹੁੰਦੇ ਆ ਕੇ ਗੱਲ ਇਹ ਜਦੋਂ ਹੁਣ ਸ਼ਿਵ ਦੇ ਅੱਜ ਸ਼ਿਵਪੁਰੀ ਦੇ ਵਿੱਚ ਪੰਡਤ ਦਾ ਕਬਜ਼ਾ, ਪੰਡਤ ਦਾ ਵਿਸ਼ਾ ਹੈਗਾ ਵਿਦਵਤਾ। ਯੋਗੀਆਂ ਦੀ ਜੋ ਯੋਗੀਆਂ ਦਾ ਵਿਸ਼ਾ ਹੈ ਉਹ ਵਿਦਵਤਾ ਨਹੀਂ ਹੈਗੀ, ਉਹ ਉਹੀ ਆਸਣ ਹੀ ਕਰਦੇ ਨੇ ਉਹ ਜਿਹੜੇ ਕੋਈ ਕਿਵੇਂ ਕਰਦਾ, ਕੋਈ ਸਰੀਰ ਨੂੰ ਮਤਲਬ ਕਸ਼ਟ ਦੇਣ ਨੂੰ ਇਹ ਮੰਨਦੇ। ਇਹਨਾਂ 'ਚ ਇੱਕ ਕਾਫੀ ਮੱਤਾਂ ਨੇ ਜਾਣੀ ਉਹ 'ਚ ਦੱਸਿਆ ਹੋਇਆ ਦਸਵੇਂ ਪਾਤਸ਼ਾਹ ਦਾ ਸਾਰਾ, ਉਹ ਵੀ ਆਪਾਂ ਕਰਾਂਗੇ। ਹੁਣ ਵਿਸ਼ਾ ਚੱਲਦਾ ਪਿਆ ਉਦਾਸੀਆਂ ਦਾ, ਸੰਨਿਆਸੀਆਂ ਦਾ, ਇਹ ਆਪਾਂ ਪੂਰਾ ਨਿਬੇੜਾਂਗੇ। ਇਹ ਵਿਸ਼ਾ ਆਦਿ ਕੀ ਕਹਿੰਦਾ, ਆਦਿ ਗ੍ਰੰਥ ਦੇ ਵਿੱਚ ਕੀ ਲਿਖਿਆ ਹੋਇਆ, ਦਸਮ 'ਚ ਕੀ ਲਿਖਿਆ ਹੋਇਆ, ਸਾਰੀ ਸੰਖੇਪ ਨਾਲ ਦੱਸਾਂਗੇ। ਹੁਣ ਗੁਰਬਾਣੀ ਦੇ ਵਿੱਚ ਦੋ ਤਰ੍ਹਾਂ ਦਾ ਉਦਾਸੀ ਹੈ।
ਇੱਕ ਤਾਂ ਬਾਹਰ ਭੇਖੀ ਆ, ਇੱਕ ਗ੍ਰਹਿ ਦੇ ਵਿੱਚ ਹੀ ਉਦਾਸ ਮੰਨਦੀ ਆ ਗੁਰਬਾਣੀ। ਉਹ ਤਾਂ ਭਾਈ ਗੁਰਦਾਸ ਦੀਆਂ ਜਿਹੜੇ ਕਵਿੱਤ ਨੇ ਸਵਈਏ, ਉਹ 'ਚ ਵੀ ਬਹੁਤ ਜਗ੍ਹਾ ਆਇਆ ਹੋਇਆ ਵੀ ਜਿਹੜਾ ਗੁਰਮੁਖ ਹੈ ਉਹ ਗ੍ਰਹਿ 'ਚ ਹੀ ਉਦਾਸ ਹੈ। ਚਲੋ ਜੀ, ਉਹ ਪਰ ਦੂਸਰੇ ਉਹ ਰਲਵਾਂ ਮਿਲਵਾਂ ਜੋ ਗੱਲ ਕਿਤੇ ਗੱਲ ਕਹਿ ਵੀ ਦਿੱਤੀ, ਕਦੇ ਉਹ ਗੱਲ ਮੰਨ ਵੀ ਲਈ, ਮਤਲਬ ਦੁਬਿਧਾ ਦੇ ਵਿੱਚ ਗ੍ਰੰਥ ਲਿਖਿਆ ਹੋਇਆ ਉਹ। ਜਿਵੇਂ ਹੁਣ ਇੱਕ ਪਾਸੇ ਇੱਕ ਤਰਫੇ ਗ੍ਰੰਥ ਨੇ, ਜਿਵੇਂ ਆਦਿ ਗ੍ਰੰਥ ਹੈ, ਦਸਵਾਂ ਗ੍ਰੰਥ ਸਾਹਿਬ ਹੈ, ਇਹ ਮਤਲਬ ਇੱਕ ਮੇਨ ਗ੍ਰੰਥ ਨੇ। ਇਹਦੇ ਤੁਸੀਂ ਤੱਤ ਵਿੱਦਿਆ ਲੈਣੀ ਹੈ, ਤੱਤ ਕੇ ਵਿੱਤੇ ਬਣਨਾ ਹੈ, ਉਹ ਫਿਰ ਤੁਸੀਂ ਇਹ ਦੋ ਗ੍ਰੰਥ ਪੜ੍ਹੋ, ਇਹਦੇ ਵਿੱਚ ਸਾਰਾ ਕੁਝ ਹੀ ਦੱਸਿਆ। ਹੁਣ ਜੇ ਆਦਿ ਪੜ੍ਹ ਲਓਗੇ ਤੁਹਾਨੂੰ ਦਸਮ ਪੜ੍ਹਨਾ ਪਊ, ਕਿਉਂਕਿ ਆਦਿ ਦੀ ਵਿਆਖਿਆ ਹੀ ਦਸਮ ਕਰਦਾ। ਇਹ ਨਹੀਂ ਹੈਗਾ ਵੀ ਕਿਸੇ ਦੇ ਕਹੇ ਕਹੇ ਵੀ ਪੂਰੀ ਕੰਪਲੀਟ ਉਹ ਜੋ ਹੈ ਸਹੀ ਆ, ਉਹ ਸਾਰਾ ਉਹਨੂੰ ਪੜ੍ਹ ਕੇ ਹੀ ਤੁਹਾਨੂੰ ਪਿੱਛੋਂ ਕੀ ਚੱਲਦਾ ਸੀਗਾ ਉਹ ਤੁਹਾਨੂੰ ਅੱਜ ਨਾਲ ਮਿਲਾ ਕੇ ਵੀ ਦੇਖਣਾ ਪਊਗਾ ਵੀ ਅੱਜ ਕੀ ਹੈ। ਯਾਰ ਮਨੀ ਮੁਕੰਦ ਜਿਹਬਾ ਨਰੈਣ ਪਰੇ ਨਾ ਜਮ ਕੀ ਫਾਸੀ, ਇਹ ਤਨ ਕਾਰਨ ਸਿਵ ਸੰਕਦਾਇਕ ਖੋਜਤ ਭੈ ਉਦਾਸੀ। ਇਹ ਧਨ ਆ ਜਿਹੜਾ ਨਾਮ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗਿਆਨੀਆਂ ਕਾ ਧਨ ਨਾਮ ਹੈ। ਹੁਣ ਧਨ ਦੋ ਪ੍ਰਕਾਰ ਦਾ, ਉਹ ਮਤਲਬ ਜਿਹੜਾ ਗਿਆਨ ਧਨ ਹੈ, ਨਾਮ ਧਨ ਹੈ, ਉਹਨੂੰ ਖੋਜਦੇ ਰਹੇ ਨੇ ਇਹ ਮੱਤ ਵਾਲੇ ਤਾਂ। ਸਿਵ ਸੰਕਦਾਇਕ, ਸੰਕਾਦਾਇਕ ਦੇਖ ਇਸ ਤਰ੍ਹਾਂ ਭਾਈ ਲੈ ਉਦਾਸੀ ਰਹੋ ਨਿਰਾਸੀ, ਗੁਰਬਾਣੀ ਕਹਿੰਦੀ ਹੈ, ਕਹਿੰਦਾ ਭਾਈ ਲੈ ਉਦਾਸੀ ਰਹੋ ਨਿਰਾਸੀ, ਹਉਮੈ ਖੋਏ ਕਰੇ ਸਿੰਗਾਰ, ਤੋ ਕਾਮਣੀ ਸੇਜੇ ਰੇਵੇ ਬੁਤਾਰ। ਕਾਮਣੀ ਕੀ ਹੁੰਦੀ? ਇੱਛਾ। ਉਹ ਉੱਥੇ ਹੀ ਮਤਲਬ ਜਿੱਥੋਂ ਪੈਦਾ ਹੋਵੇ ਉੱਥੇ ਹੀ ਮੁੱਸਦੇ, ਉਹ ਉਦਾਸੀ ਆ, ਉਹੀ ਨਿਰਾਸੀ ਆ। ਜੋ ਇੱਛਾ ਉੱਠਣੇ ਨਹੀਂ ਦਿੰਦਾ, ਮਾਇਆ ਬਾਹਰ ਮੁਖੀ ਧਿਆਨ ਹੋਣ ਹੀ ਨਹੀਂ ਦਿੰਦਾ, ਅੰਤਰਮੁਖੀ ਰਹਿੰਦਾ ਧਿਆਨ ਜਿਹਦਾ, ਉਹ ਨਿਰਾਸ਼ ਹੀ ਆ ਜਿਹਦਾ। ਉਹ ਹਰ ਮਾਇਆ ਦੇ ਵਿੱਚ ਉਹ ਵੀ ਫਿਰ ਮਾਇਆ ਚੋਂ ਤਾਂ ਉਹ ਵੀ ਉਦਾਸ ਆ ਨਾ, ਸੱਚਖੰਡ ਵਾਲੇ ਵੀ ਉਦਾਸ ਨੇ ਜੇ ਆਪਾਂ ਇਹ ਲੈ ਲਈਏ। ਹੁਣ ਇੱਥੇ ਸੱਚਖੰਡ ਵਾਲਿਆਂ ਵਰਗਾ ਬਣਨਾ ਇਹਨੇ ਜੋ ਗੁਰਮੁਖ ਹੈ, ਉਹ ਕਿਤੇ ਵੀ ਰਹਿ ਕੇ ਬਣ ਸਕਦਾ, ਉਹਦੇ ਘਰੇ ਰਹਿ ਕੇ ਵੀ ਹੋ ਸਕਦਾ ਉਦਾਸ। ਕੋਈ ਬਣ ਬਣ, ਜਿਵੇਂ ਆਪਾਂ ਕਹਿੰਦੇ ਬਣ ਬਣ ਜੰਗਲ ਦੇ ਜਾਂ ਘਰ ਛੱਡਣੀ ਕੋਈ, ਇਹ ਤਾਂ ਇੱਕ ਅਵਸਥਾ ਦਾ ਨਾਮ ਹੈ ਨਾ। ਜਿਵੇਂ ਆਪਾਂ ਕਹਿੰਦੇ ਵੀ ਰਾਗੀ ਆ, ਬੈਰਾਗੀ ਆ, ਅਨੁਰਾਗੀ ਆ। ਹੁਣ ਰਾਗੀ ਕੀ ਆ? ਜਿੱਥੇ ਮਾਇਆ ਦੇ ਰਾਗ ਹੈਗੇ ਨੇ, ਕਲਪਦਾ ਜਿੱਥੇ ਮਾਇਆ ਦੇ ਰਾਗ, ਉਹ ਰਾਗੀ ਆ। ਰੋਗੀ ਉਸੇ ਨੂੰ ਕਿਹਾ ਹੋਇਆ ਨਾ, ਉਹ ਮਾਇਆ ਦੇ ਪਦਾਰਥਾਂ ਕਾਰਨ ਰੋਗੀ ਹੈ ਇਹ ਰਾਗੀ। ਫਿਰ ਇਹਨੇ ਬੈਰਾਗੀ ਬਣਨਾ ਜੇ ਸੰਤੋਖੀ ਹੋ ਗਿਆ, ਇੱਕ ਸੰਤੋਖੀ ਵਾਲੀ ਅਵਸਥਾ ਇਹ ਬੈਰਾਗੀ ਉਦਾਸੀ। ਹੁਣ ਇਹਨਾਂ ਨੇ ਪਤਾ ਨਹੀਂ ਕੀ ਬਣਾ ਲਿਆ, ਮਤਲਬ ਰੁਦਰ, ਉਹ ਰੁਦਰ ਦਾ ਅਵਤਾਰ ਤਾਂ ਆਪ ਹੀ ਹੈ, ਇਹਨਾਂ ਨੇ ਰੁਦਰਾਕਸ਼ ਗਲ 'ਚ ਪਾ ਲਿਆ।
ਉਹ ਗਲ 'ਚ ਕੀ ਉਹ ਮਾਲਾ ਤਾਂ ਅਸੀਂ ਸ਼ਬਦ ਦੀ ਫੇਰਨੀ ਆ ਨਾ, ਸਾਨੂੰ ਤਾਂ ਹੁਕਮ ਸਿਮਰਨਾ ਕੀ ਆ, ਸ਼ਬਦ ਪੰਕਤੀਆਂ ਦਾ ਮਾਲਾ ਫੇਰਨੀ ਆ ਅਸੀਂ। ਸਾਨੂੰ ਜੋ ਬਾਹਰੇ ਮਾਲਾ ਉਹ ਤਾਂ ਪਹਿਲਾਂ ਵੀ ਉਚਰਦੇ ਸੀ, ਕੁਰਾਨ ਪੁਰਾਨ ਉਚਰੇ ਹੈਂ, ਇੱਕ ਤਸਬੀਹ ਧਰੀ ਇੱਕ ਮਾਲਾ ਫੇਰੇ, ਉਹ ਤਾਂ ਪਹਿਲਾਂ ਵੀ ਧਰਦੇ ਸੀਗੇ, ਕਰਦੇ ਸੀਗੇ। ਇਸਲਾਮ ਵਾਲੇ ਤਸਬੀਹ ਫੇਰਦੇ ਨੇ, ਉਹ ਮਾਲਾ ਫੇਰਦੇ ਨੇ। ਉਹ ਕਹਿੰਦਾ ਕਰਤ ਬਿਰਧ ਮਰ ਗਿਆ ਮੂੜਾ ਪ੍ਰਭ ਕੋ ਰੰਗ ਨਾ ਲਾਗਾ ਗੂੜਾ। ਉਹ ਕਹਿੰਦਾ ਉਹ ਰੰਗ ਲੱਗੇ ਹੀ ਨਹੀਂ, ਮਾਲਾ ਫੇਰੇ ਮੰਗੇ ਬਭੂਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਸ ਫਿਰ ਵਾਹਿਗੁਰੂ। ਸੰਸਾਰ ਦੇ ਵਿੱਚ ਕੀ ਚੱਲਦਾ? ਗਿਆ ਸੋ ਜੋਬਨ ਧਨ ਪਛਤਾਨੀ। ਉਹ ਕਹਿੰਦਾ ਜਦੋਂ ਜੋਬਨ ਜਿੰਨਾ ਚਿਰ ਓਨਾ ਚਿਰ ਤੈਨੂੰ ਯਾਦ ਹੀ ਨਹੀਂ ਆਇਆ, ਉਹ ਧਨ ਦਾ ਖਿਆਲ ਹੀ ਨਹੀਂ ਆਇਆ। ਕੀ ਕਰਨ ਆਇਆ ਉਰੇ? ਨਾਮ ਧਨ ਖੱਟਣ ਆਇਆ ਸੀ, ਕੁਛ ਕਰਨ ਆਇਆ ਸੀ। ਯਹ ਯੁੱਗ ਮੈਂ ਇੱਕ ਏਕੋ ਆਇਓ, ਆਇਓ ਸੁਣਨ ਪੜਨ ਕੋ ਬਾਣੀ, ਇੱਕ ਹੋਣ ਆਇਆ ਸੀ। ਉਹ ਹੁਣ ਮਨ ਦੁਬਿਧਾ 'ਚ ਆ ਨਾ, ਦੁਬਿਧਾ 'ਚ ਪੈ ਗਿਆ, ਬਾਹਰ ਮੁਖੀ ਹੋ ਗਿਆ ਧਿਆਨ, ਅੰਦਰ ਨੂੰ ਜਾ ਹੀ ਨਹੀਂ ਰਿਹਾ। ਅਜੇ ਸੋ ਜਾਗੋ ਆਸ ਪਿਆਸੀ। ਅਜੇ ਕਹਿੰਦਾ ਹਜੇ ਵੀ ਮਤਲਬ ਜਦੋਂ ਜੋਬਨ ਵਗ ਗਿਆ ਨਾ, ਉਹ ਫਿਰ ਤਾਂ ਨਾ ਐਂ ਹੁੰਦਾ ਨਾ ਵੀ ਕੀ ਕਰ ਪਛਤਾਉਣਾ, ਕਿ ਜੇ ਗਿਆਨ ਲਿਆ ਨਹੀਂ ਕੁਛ, ਜਨਮ ਸਾਰਾ ਹੀ ਚਲਿਆ ਗਿਆ। ਬਥੇਰੇ ਜਿਹੜੇ ਭਗਵੇਂ ਭੇਸ ਦੇ ਵਿੱਚ ਉਦਾਸੀ ਅੱਜ ਵੀ ਫਿਰ ਰਹੇ ਨੇ, ਉਹਨਾਂ ਨੂੰ ਪ੍ਰਾਪਤੀ ਨਹੀਂ ਹੋ ਰਹੀ, ਉਹਨਾਂ ਦਾ ਵੀ ਪਛਤਾਉਣਾ ਹੈ ਵੀ ਜੀਵਨ ਚਲਿਆ ਗਿਆ, ਕੁਛ ਪ੍ਰਾਪਤੀ ਹੋਇਆ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਜੋ ਪਿਆਰਿਓ, ਆਜੋ ਆਜੋ। ਪਹਿਲੇ ਉਦਾਸੀ ਰਹੋ ਨਿਰਾਸੀ। ਉਹ ਕਹਿੰਦਾ ਨਾਰਾਜ਼ ਹੁਕਮ 'ਚ ਤਾਂ ਰਹਿਣਾ ਇਹਨੇ, ਨਾਮ ਦੀ ਆਸ ਰੱਖਣੀ ਆ, ਐਂ ਤਾਂ ਫਿਰ ਇਹ ਡਿਪਰੈਸ਼ਨ 'ਚ ਵਗ ਜੂਗਾ। ਹੁਕਮ ਦੇ ਅਨੁਸਾਰ ਤਾਂ ਚੱਲਣਾ, ਪ੍ਰੈਜੈਂਟ ਦੇ ਵਿੱਚ ਰਹਿਣਾ ਇਹਨੇ, ਵਰਤਮਾਨ ਜੋ ਚੱਲ ਰਿਹਾ ਭੂਤ ਭਵਿੱਖ ਭਵਾਨ, ਭੂਤ ਭਵਿੱਖ 'ਚ ਨਹੀਂ ਜਾਣਾ ਹੈਗਾ ਧਿਆਨ, ਵਰਤਮਾਨ 'ਚ ਰਹਿ ਕੇ ਹੀ ਕਰਨਾ, ਜੋ ਹੁਕਮ ਹੈ ਉਹ ਬੁੱਝਣਾ। ਹੁਣ ਕਈ ਕਹਿੰਦੇ ਜੀ ਸਾਨੂੰ ਉਹ ਫਲਾਨਾ ਉੱਥੇ ਕਿਉਂ ਵਗ ਗਿਆ, ਉਹ ਗੱਲ ਕਰਨ ਆਇਆ ਫਲਾਨਾ ਉਹਦੇ ਕਿਉਂ, ਉਹ ਕਿਉਂ ਵਗ ਗਿਆ। ਤੁਸੀਂ ਕਿਸੇ ਤੋਂ ਕੁਛ ਨਹੀਂ ਲੈਣਾ, ਕੋਈ ਕਿਤੇ ਜਾਵੇ ਉਹ ਉਹਦੇ ਵਾਸਤੇ ਹੁਕਮ ਹੈ, ਕਿਸੇ ਨੂੰ ਨਹੀਂ ਸਿੱਖਿਆ ਦੇਣੀ। ਤੁਹਾਡੇ ਵਾਸਤੇ ਕੀ ਹੁਕਮ ਹੈ ਤੁਸੀਂ ਉਹ ਬੁੱਝੋ ਗੱਲ ਇਹ। ਤੁਸੀਂ ਆਪਦਾ ਦੇਖੋ ਪ੍ਰੈਜੈਂਟ ਦੇ ਵਿੱਚ ਰਹਿ ਕੇ ਜੋ ਚੱਲ ਰਿਹਾ ਸਮਾਂ, ਹੁਕਮ ਬੁੱਝੋ ਪਰਮ ਪਦ ਪਾਓ, ਹੁਕਮ ਬੁੱਝ ਪਰਮ ਪਦ ਪਾਈ। ਪਹਿਲਾਂ ਮਨ ਦਾ ਹੁਕਮ ਬੁੱਝੋ, ਮਨ ਨੈਗੇਟਿਵ ਜੋ ਨੈਗੇਟਿਵ ਖਿਆਲ ਨੇ ਨਾ, ਮਲੀਨ ਮਤ ਬਾਹਰ ਮੁਖੀ, ਉਹ ਖਤਮ ਕਰਨੇ ਆ ਪਦਾਰਥ ਵਾਸਤੇ। ਪਰਮਾਰਥ ਵਾਸਤੇ ਤਾਂ ਦੇਖਣਾ ਨਾ ਇਹਨੇ, ਉਹ ਤਾਂ ਚਲੋ ਜੇ ਇਹ ਤੋਂ ਕਿੱਤਾ ਕਰਾਇਆ ਜਾਊਗਾ ਫੇਰ ਹੀ ਕਰ ਸਕਦਾ ਨਾ ਇਹ ਪਰਮਾਰਥ, ਤਾਂ ਇਹ ਚਾਹ ਕੇ ਵੀ ਨਹੀਂ ਕਰ ਸਕਦਾ, ਇਹ ਤਾਂ ਸਵਾਰਥ ਹੀ ਆ ਮਨ ਜਿੰਨਾ 'ਚ। ਹੁਣ ਕਹਿੰਦਾ ਇੱਕ ਫਿਰੇ ਉਦਾਸੀ ਤਿਨ ਕਾਮ ਵਿਆਪੇ, ਇੱਕ ਸਾਂਚੇ ਗ੍ਰਹਿ ਤਿਨ ਹੋਏ ਨਾ ਆਪੇ। ਕਹਿੰਦਾ ਇੱਕ ਤਾਂ ਫਿਰੇ ਉਦਾਸੀ, ਇੱਛਾ, ਘਰ ਬਾਰ ਛੱਡਤਾ, ਮਤਲਬ ਘਰੋਂ ਬਾਹਰ ਹੋ ਗਿਆ। ਕਾਮੀ ਕੀ ਹੈ? ਇੱਛਾ, ਉਹ ਕਲਪਨਾ ਫਿਰ ਵੀ ਚੱਲਦੀ ਹੈ ਅੰਦਰ। ਬਾਹਰੋਂ ਵੀ ਉਦਾਸੀ ਹੋ ਗਿਆ, ਪਰ ਅੰਦਰ ਕਾਮਣੀ ਇੱਛਾ ਹੈ ਜੋ ਨਾ ਕਲਪਨਾ ਚੱਲ ਹੀ ਰਹੀ ਹੈ, ਬੰਦ ਹੀ ਨਹੀਂ ਹੋ ਰਹੀ ਉਹ। ਤੋ ਅਸੀਂ ਹੁਣ ਕੱਲ੍ਹ ਨੂੰ ਬਾਕੀ ਬਣਾਵਾਂਗੇ ਇਹਦਾ ਪਾਰਟ 2, ਹਜੇ ਚੱਲੂਗੀ ਇਹ। ਫਿਰ ਤੁਹਾਨੂੰ ਹਜੇ ਤਾਂ ਦਸਮ ਗ੍ਰੰਥ ਸਾਹਿਬ ਵੀ ਉਹ 'ਚੋਂ ਵੀ ਕਰਾਂਗੇ, ਉਹਦੇ ਵਿੱਚੋਂ ਇਹਦਾ ਵੀ ਉਦਾਸੀ ਦਸਵੇਂ ਪਾਤਸ਼ਾਹ ਮਤਲਬ ਉਹਦੇ ਵਿੱਚ ਕੀ ਲਿਖਦੇ ਨੇ ਉਦਾਸੀਆਂ ਬਾਰੇ, ਤੁਹਾਨੂੰ ਉਹ ਵੀ ਪੂਰੀ ਵਿਖਿਆਨ ਕਰਕੇ ਜੇ ਮਹਾਰਾਜ ਨੇ ਚਾਹਿਆ ਤਾਂ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।